waheguru ji ਕਾ ਖਾਲਸਾ।
waheguru ਜੀ ਕੀ ਫਤਿਹ।
ਅੱਜ ਦੀ ਆਪਣੀ ਵਿਚਾਰ ਚਰਚਾ japjisahib ਤੇ ਹੀ ਹੈ ਤੇ ਅਸੀਂ ਪਿਛਲੀ ਵਾਰ ਸੁਣਨ ਦੀ ਗੱਲ ਕੀਤੀ ਸੀ।
ਹਾਂਜੀ।
ਅੱਜ ਉਸ ਤੋਂ ਅੱਗੇ ਮੰਨਣ ਦੀ ਅਵਸਥਾ ਤੇ ਆਵਾਂਗੇ, ਮਤਲਬ ਪੌੜੀ 12 ਤੋਂ ਲੈ ਕੇ 15 ਤੱਕ।
ਬਿਲਕੁਲ, ਇਹ ਚਾਰ ਪੌੜੀਆਂ manney ਦੀ ਅਵਸਥਾ ਤੇ ਕੇਂਦਰਿਤ ਨੇ। manney ਯਾਨੀ ਕਿ ਜਦੋਂ ਪਰਮਾਤਮਾ ਦਾ ਨਾਮ, ਉਹਦਾ ਹੁਕਮ ਸਿਰਫ ਸੁਣਿਆ ਨਹੀਂ, ਸਗੋਂ ਅੰਦਰ ਵਸਾ ਲਿਆ, ਮੰਨ ਲਿਆ।
ਹਾਂ, ਅੰਦਰੋਂ ਸਵੀਕਾਰ ਕਰ ਲਿਆ। ਤੇ ਆਪਣਾ ਮਕਸਦ ਹੈ ਕਿ ਇਸ manney ਦੇ ਅਸਲ ਅਰਥ ਕੀ ਨੇ ਤੇ ਇਹਦੇ ਨਾਲ ਹੁੰਦਾ ਕੀ ਹੈ, ਇਹ ਸਮਝੀਏ।
ਸਹੀ ਗੱਲ। ਇਹ ਕੋਈ ਐਵੇਂ ਦਾ ਵਿਸ਼ਵਾਸ ਨਹੀਂ ਹੈ, ਇਹ ਤਾਂ ਇੱਕ ਬਹੁਤ ਡੂੰਘੀ ਅੰਦਰੂਨੀ ਤਬਦੀਲੀ ਦੀ ਗੱਲ ਹੈ ਜਿਹੜੀ ਤੁਹਾਡੀ ਮਾਨਸਿਕ, ਆਤਮਿਕ ਤੇ ਇੱਥੋਂ ਤੱਕ ਕਿ ਬਾਹਰੀ ਜ਼ਿੰਦਗੀ ਤੇ ਵੀ ਅਸਰ ਪਾਉਂਦੀ ਹੈ।
ਅੱਛਾ, 12ਵੀਂ ਪੌੜੀ ਸ਼ੁਰੂ ਹੀ ਇੱਥੋਂ ਹੁੰਦੀ ਹੈ, manney ਕੀ ਗਤ ਕਹੀ ਨਾ ਜਾਏ। ਮਤਲਬ ਜਿਸ ਅਵਸਥਾ ਦੀ ਗੱਲ ਕਰਨੀ ਹੈ, ਉਹਨੂੰ ਸ਼ੁਰੂ 'ਚ ਹੀ ਕਹਿ ਦਿੱਤਾ ਹੈ ਕਿ ਉਹ ਬਿਆਨ ਨਹੀਂ ਹੋ ਸਕਦੀ।
ਹਾਂਜੀ ਬਿਲਕੁਲ, ਗੁਰੂ ਸਾਹਿਬ ਪਹਿਲਾਂ ਹੀ ਸਪਸ਼ਟ ਕਰ ਰਹੇ ਨੇ ਕਿ ਇਹ ਜਿਹੜਾ ਅਨੁਭਵ ਹੈ ਨਾ, ਇਹ ਸ਼ਬਦਾਂ ਦੀ ਪਕੜ 'ਚ ਨਹੀਂ ਆਉਂਦਾ। ਤੇ ਜੇ ਕੋਈ ਕੋਸ਼ਿਸ਼ ਕਰਦਾ ਵੀ ਹੈ, ਜੇ ਕੋਈ ਕਹੇ ਪਿੱਛੇ ਪਛਤਾਏ, ਉਹਨੂੰ ਬਾਅਦ 'ਚ ਲੱਗਦਾ ਹੈ ਕਿ ਨਹੀਂ, ਮੈਂ ਪੂਰਾ ਨਹੀਂ ਦੱਸ ਸਕਿਆ ਜਾਂ ਪੂਰਾ ਨਿਆਂ ਨਹੀਂ ਕਰ ਸਕਿਆ ਇਸ ਨਾਲ।
ਹਾਂ, ਕਿਉਂਕਿ ਇਹ ਕੋਈ ਕਾਗਜ਼ ਕਲਮ ਵਾਲੀ ਗੱਲ ਨਹੀਂ।
ਉਹੀ ਗੱਲ, ਕਾਗਜ਼ ਕਲਮ ਨਾ ਲਿਖਣਹਾਰ। ਇਹ ਕੋਈ ਲਿਖ ਲਿਖ ਕੇ ਸਮਝਾਉਣ ਵਾਲੀ ਚੀਜ਼ ਨਹੀਂ, ਪਰ ਜਿਹੜੇ ਗੁਰਮੁਖ ਹਨ ਉਹ ਸਾਧ ਸੰਗਤ 'ਚ ਬੈਠ ਕੇ ਇਸ ਦੀ ਵਿਚਾਰ ਹੀ ਕਰ ਸਕਦੇ ਹਨ। manney ਕਾ ਬਹਿ ਕਰਨ ਵਿਚਾਰ।
ਤੇ ਇਹ ਅਵਸਥਾ ਉਦੋਂ ਹੀ ਸਮਝ ਆਉਂਦੀ ਹੈ ਜਦੋਂ ਉਹ ਨਾਮ ਜਿਹੜਾ ਨਿਰੰਜਨ ਹੈ,
ਮਤਲਬ ਮਾਇਆ ਤੋਂ ਰਹਿਤ, ਨਿਰਲੇਪ।
ਹਾਂਜੀ, ਨਿਰਲੇਪ, ਜਦੋਂ ਮਨ ਵਿੱਚ ਸੱਚੀ ਵਸ ਜਾਵੇ।
ਜੇ ਕੋ ਮਨ ਜਾਣੈ ਮਨ ਕੋਏ।
ਤਾਂ ਫਿਰ ਇਹਨੂੰ ਬਿਆਨ ਨਹੀਂ ਕਰ ਸਕਦੇ। ਤਾਂ 13ਵੀਂ ਪੌੜੀ ਕੁਝ ਲੱਛਣ ਦੱਸਦੀ ਹੈ, ਕੁਝ ਨਤੀਜੇ, ਜਿਵੇਂ manney ਸੁਰਤ ਹੋਵੇ ਮਨ ਬੁੱਧ।
ਹਾਂ, ਇੱਥੇ ਦੱਸਿਆ ਗਿਆ ਕਿ ਜਦੋਂ ਕੋਈ ਮੰਨ ਲੈਂਦਾ ਹੈ ਨਾ, ਤਾਂ ਉਹਦੇ ਅੰਦਰ ਕੀ ਵਾਪਰਦਾ ਹੈ। ਉਹਦੀ ਸੁਰਤ ਯਾਨੀ ਕਿ ਚੇਤਨਾ ਤੇ ਉਹਦੀ ਬੁੱਧੀ, ਉਹਦੀ ਸਮਝ, ਉਹ ਉੱਚੀ ਹੋ ਜਾਂਦੀ ਹੈ, ਵਿਸ਼ਾਲ ਹੋ ਜਾਂਦੀ ਹੈ।
ਕਿੰਨੀ ਕੁ ਵਿਸ਼ਾਲ?
ਇੰਨੀ ਕਿ manney ਸਗਲ ਭਵਨ ਕੀ ਸੁਧ, ਉਹਨੂੰ ਸਾਰੇ ਲੋਕਾਂ ਦੀ, ਸਾਰੇ ਬ੍ਰਹਮੰਡ ਦੀ ਇੱਕ ਤਰ੍ਹਾਂ ਨਾਲ ਸੋਝੀ ਹੋ ਜਾਂਦੀ ਹੈ। ਇਹ ਕੋਈ ਸਿਰਫ ਜਾਣਕਾਰੀ ਨਹੀਂ, ਇਹ ਤਾਂ ਜਿਵੇਂ ਬ੍ਰਹਮੰਡੀ ਚੇਤਨਾ ਨਾਲ ਜੁੜਨ ਵਾਲੀ ਗੱਲ ਹੈ।
ਅੱਛਾ, ਤੇ ਫਿਰ ਉਹਨੂੰ ਜ਼ਿੰਦਗੀ 'ਚ ਮੁਸ਼ਕਲਾਂ ਨਹੀਂ ਆਉਂਦੀਆਂ? ਮੂੰਹ ਚੋਟਾਂ ਨਾ ਖਾਏ।
ਦੇਖੋ, ਮੁਸ਼ਕਲਾਂ ਤਾਂ ਸ਼ਾਇਦ ਆਉਣ, ਪਰ ਉਹ ਠੋਕਰਾਂ ਖਾ ਕੇ ਡਿੱਗਦਾ ਨਹੀਂ, ਉਹਨੂੰ ਉਹ ਚੋਟਾਂ ਅੰਦਰੋਂ ਤੋੜਦੀਆਂ ਨਹੀਂ। ਤੇ ਸਭ ਤੋਂ ਵੱਡੀ ਗੱਲ, ਜਮ ਕੇ ਸਾਥ ਨਾ ਜਾਏ, ਉਹਨੂੰ ਮੌਤ ਦਾ ਡਰ ਨਹੀਂ ਰਹਿੰਦਾ।
ਤੇ ਇਹ ਗੱਲ ਉਦੋਂ ਹੀ ਸਮਝ ਆਉਂਦੀ ਹੈ ਜਦੋਂ ਮਾਇਆ ਦੇ ਕਾਲਖ ਦਾਗ ਤੋਂ ਰਹਿਤ ਪਰਮਾਤਮਾ ਦਾ ਨਾਮ ਮਨ ਵਿੱਚ ਵਸ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਇਹ ਬੜੀ ਦਿਲਚਸਪ ਗੱਲ ਹੈ ਕਿ ਅੰਦਰ ਦੀ ਮੰਨਣ ਵਾਲੀ ਅਵਸਥਾ ਦਾ ਸਿੱਧਾ ਅਸਰ ਬਾਹਰਲੇ ਹਾਲਾਤਾਂ ਤੇ ਵੀ ਪੈ ਰਿਹਾ ਹੈ। ਜਿਵੇਂ ਅਗਲੀ ਪੌੜੀ ਕਹਿੰਦੀ ਹੈ, manney ਮਾਰਗ ਠਾਕ ਨਾ ਪਾਏ।
ਹਾਂਜੀ, ਮਤਲਬ ਉਹਦੇ ਜੀਵਨ ਦੇ ਰਾਹ 'ਚ ਰੁਕਾਵਟਾਂ ਉਹਨੂੰ ਰੋਕ ਨਹੀਂ ਸਕਦੀਆਂ, ਉਹ ਡੋਲਦਾ ਨਹੀਂ।
ਤਾਂ ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਸੌਖੀ ਕੀ ਕਹਿ ਲਓ, ਜਾਂ ਕਹਿ ਲਓ ਕਿ ਉਹ ਰੁਕਾਵਟਾਂ ਤੋਂ ਉੱਪਰ ਉੱਠ ਜਾਂਦਾ ਹੈ, ਉਹ ਸੱਚ ਦੇ ਰਾਹ ਤੇ ਟਿਕਿਆ ਰਹਿੰਦਾ ਹੈ।
ਫਿਰ ਅੱਗੇ ਹੈ manney ਪਤ ਸਿਉ ਪ੍ਰਗਟ ਜਾਏ। ਇਹਦਾ ਕੀ ਮਤਲਬ ਹੋਇਆ? ਇੱਜ਼ਤ ਨਾਲ?
ਬਿਲਕੁਲ। ਉਹ ਸਮਾਜ ਵਿੱਚ ਵੀ ਇੱਜ਼ਤ ਪਤ ਨਾਲ ਵਿਚਰਦਾ ਹੈ ਤੇ ਜਦੋਂ ਸੰਸਾਰ ਤੋਂ ਜਾਂਦਾ ਹੈ, ਉਦੋਂ ਵੀ ਇੱਜ਼ਤ ਨਾਲ ਪ੍ਰਤੱਖ ਰੂਪ ਵਿੱਚ ਜਾਂਦਾ ਹੈ। ਉਹ ਲੁਕ ਕੇ ਜਾਂ ਸ਼ਰਮਿੰਦਾ ਹੋ ਕੇ ਨਹੀਂ ਜਾਂਦਾ।
ਠੀਕ। ਤੇ manney ਮਗ ਨਾ ਚੱਲੈ ਪੰਥ।
ਇਹਦਾ ਮਤਲਬ ਹੈ ਕਿ ਉਹ ਗਲਤ ਰਾਹਾਂ ਤੇ ਕੁਰਾਹੇ ਨਹੀਂ ਪੈਂਦਾ, ਉਹ ਭਟਕਦਾ ਨਹੀਂ। ਕਿਉਂ? ਕਿਉਂਕਿ ਧਰਮ ਸੇਤੀ ਸੰਬੰਧ, ਉਹਦਾ ਸੰਬੰਧ ਹਮੇਸ਼ਾ ਧਰਮ ਨਾਲ, ਸੱਚ ਨਾਲ ਬਣਿਆ ਰਹਿੰਦਾ ਹੈ।
ਯਾਨੀ ਅੰਦਰ ਦੀ ਸਪਸ਼ਟਤਾ ਉਹਨੂੰ ਬਾਹਰ ਭਟਕਣ ਨਹੀਂ ਦਿੰਦੀ।
ਤੇ ਇਹ ਗੱਲ ਉਦੋਂ ਹੀ ਸਮਝ ਆਉਂਦੀ ਹੈ ਜਦੋਂ ਮਾਇਆ ਦੇ ਕਾਲਖ ਦਾਗ ਤੋਂ ਰਹਿਤ ਪਰਮਾਤਮਾ ਦਾ ਨਾਮ ਮਨ ਵਿੱਚ ਵਸ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਇਹ ਬੜੀ ਦਿਲਚਸਪ ਗੱਲ ਹੈ ਕਿ ਅੰਦਰ ਦੀ ਮੰਨਣ ਵਾਲੀ ਅਵਸਥਾ ਦਾ ਸਿੱਧਾ ਅਸਰ ਬਾਹਰ ਦੇ ਹਾਲਾਤਾਂ ਤੇ ਵੀ ਪੈ ਰਿਹਾ। ਜਿਵੇਂ ਅਗਲੀ ਪੌੜੀ ਕਹਿੰਦੀ ਹੈ, manney ਪਾਵੈ ਮੋਖ ਦੁਆਰ।
ਇੱਥੇ ਤਾਂ ਸਿੱਧੀ ਮੁਕਤੀ ਦੀ ਗੱਲ ਆ ਗਈ।
ਜੀ ਬਿਲਕੁਲ। ਮੰਨਣ ਦਾ ਜਿਹੜਾ ਆਖਰੀ ਸਭ ਤੋਂ ਉੱਚਾ ਫਲ ਹੈ, ਉਹ ਮੁਕਤੀ ਦਾ ਦਰਵਾਜ਼ਾ।
ਯਾਨੀ ਜਨਮ ਮਰਨ ਦੇ ਚੱਕਰ ਤੋਂ ਛੁਟਕਾਰਾ।
ਪਰ ਇੱਥੇ ਅਗਲੇ ਬੰਦ 'ਚ ਕਿਹਾ, manney ਪਰਵਾਰੈ ਸਾਧਾਰ। ਪਰਿਵਾਰ ਦੇ ਨਾਲ ਰਹਿ ਕੇ ਮੁਕਤੀ?
ਹਾਂਜੀ, ਇਹੀ ਖਾਸੀਅਤ ਹੈ। ਇਹ ਕੋਈ ਜੰਗਲਾਂ 'ਚ ਭੱਜਣ ਵਾਲੀ ਗੱਲ ਨਹੀਂ। ਉਹ ਗ੍ਰਿਹਸਤ ਵਿੱਚ ਰਹਿੰਦਿਆਂ ਆਪਣੇ ਪਰਿਵਾਰ ਸਮੇਤ ਆਸਰਾ ਪਾ ਲੈਂਦਾ ਹੈ, ਉਹਦਾ ਪਰਿਵਾਰ ਵੀ ਉਸ ਦੇ ਨਾਲ ਤਰ ਜਾਂਦਾ ਹੈ।
ਅੱਛਾ, ਤੇ ਸਿਰਫ ਪਰਿਵਾਰ ਹੀ ਨਹੀਂ?
ਨਹੀਂ, ਸਿਰਫ ਪਰਿਵਾਰ ਨਹੀਂ। manney ਤਰੇ ਤਾਰੇ ਗੁਰਸਿੱਖ। ਉਹ ਆਪ ਤਾਂ ਤਰਦਾ ਹੀ ਹੈ, ਨਾਲ ਹੋਰਾਂ ਨੂੰ, ਗੁਰੂ ਦੇ ਸਿੱਖਾਂ ਨੂੰ, ਸੰਗਤ ਨੂੰ ਵੀ ਤਾਰਨ ਦੇ ਕਾਬਿਲ ਹੋ ਜਾਂਦਾ ਹੈ। ਇੱਕ ਤਰ੍ਹਾਂ ਨਾਲ ਉਹ ਚਾਨਣ ਮੁਨਾਰਾ ਬਣ ਜਾਂਦਾ ਹੈ।
ਕਮਾਲ ਹੈ। ਤੇ ਆਖਰੀ ਤੁਕ, manney ਨਾਨਕ ਭਵੈ ਨਾ ਭਿਖ।
ਹਾਂ, ਇਹਦਾ ਮਤਲਬ ਹੈ ਕਿ ਉਹ ਫਿਰ ਦਰ-ਦਰ ਭਟਕਦਾ ਨਹੀਂ, ਕਿਸੇ ਦਾ ਮੁਥਾਜ ਨਹੀਂ ਰਹਿੰਦਾ, ਨਾ ਹੀ ਦੁਨਿਆਵੀ ਚੀਜ਼ਾਂ ਲਈ ਤੇ ਨਾ ਹੀ ਅਧਿਆਤਮਿਕ ਸ਼ਾਂਤੀ ਲਈ। ਉਹ ਆਪਣੇ ਆਪ ਵਿੱਚ ਪੂਰਾ ਹੋ ਜਾਂਦਾ ਹੈ।
ਤਾਂ ਇਹਨਾਂ ਚਾਰ ਪੌੜੀਆਂ ਦਾ ਸਾਰ ਕੱਢੀਏ ਤਾਂ ਇਹੀ ਨਿਕਲਦਾ ਹੈ ਕਿ ਮੰਨਣਾ ਸਿਰਫ ਹਾਂ ਕਹਿਣਾ ਨਹੀਂ, ਸਗੋਂ ਇੱਕ ਐਸੀ ਡੂੰਘੀ ਅੰਦਰੂਨੀ ਹਾਲਤ ਹੈ ਜਿਹੜੀ ਬੰਦੇ ਦੀ ਸੁਰਤ, ਬੁੱਧ, ਉਹਦਾ ਜੀਵਨ ਦਾ ਰਾਹ, ਉਹਦੇ ਸੰਬੰਧ ਤੇ ਆਖਿਰ 'ਚ ਉਹਦੀ ਮੁਕਤੀ, ਸਭ ਕੁਝ ਬਦਲ ਦਿੰਦੀ ਹੈ।
ਬਿਲਕੁਲ। ਇਹ ਅੰਦਰੂਨੀ ਤੇ ਬਾਹਰੀ ਦੋਨੋਂ ਤਰ੍ਹਾਂ ਦੇ ਬੰਧਨ ਤੋੜਦੀ ਹੈ। ਤੇ ਹਰ ਪੌੜੀ ਦੇ ਅੰਤ ਵਿੱਚ ਗੁਰੂ ਸਾਹਿਬ ਨੇ ਉਹੀ ਗੱਲ ਦੁਹਰਾਈ ਹੈ ਜਿਹੜੀ ਸਭ ਤੋਂ ਅਹਿਮ ਹੈ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਹਾਂਜੀ, ਇਹ ਬਾਰ-ਬਾਰ ਆਉਂਦਾ ਹੈ।
ਇਸ ਲਈ ਕਿਉਂਕਿ ਇਹ ਸਾਰੀ ਅਵਸਥਾ, ਇਹਦੀ ਸਾਰੀ ਸਮਝ, ਇਹਦਾ ਅਨੁਭਵ, ਇਹ ਸਿਰਫ ਉਹਨੂੰ ਹੀ ਹੋ ਸਕਦਾ ਹੈ ਜਿਹੜਾ ਸੱਚਮੁੱਚ ਇਸ ਨਾਮ ਨੂੰ, ਇਸ ਹੁਕਮ ਨੂੰ ਆਪਣੇ ਮਨ ਵਿੱਚ ਵਸਾ ਲਵੇ।
ਹਾਂ, ਇਹ ਸਿਰਫ ਦਿਮਾਗੀ ਤੌਰ ਤੇ ਮੰਨਣ ਦੀ ਗੱਲ ਨਹੀਂ, ਇਹ ਜੀਵਨ 'ਚ ਕਮਾਉਣ ਵਾਲੀ, ਅਨੁਭਵ ਕਰਨ ਵਾਲੀ ਗੱਲ ਹੈ।
ਸੋਚਣ ਵਾਲੀ ਗੱਲ ਹੈ। ਜਾਂਦੇ ਜਾਂਦੇ ਸਰੋਤਿਆਂ ਲਈ ਇੱਕ ਖਿਆਲ ਛੱਡ ਜਾਂਦੇ ਹਾਂ। ਜੇ ਮੰਨਣਾ ਇੰਨਾ ਕੁਝ ਬਦਲ ਸਕਦਾ ਹੈ, ਤਾਂ ਫਿਰ ਸਿਰਫ ਇਹਨੂੰ ਸਿਧਾਂਤਿਕ ਤੌਰ ਤੇ ਸਮਝਣ ਦੀ ਬਜਾਏ ਆਪਣੇ ਰੋਜ਼ ਦੇ ਕੰਮਾਂ 'ਚ, ਆਪਣੇ ਫੈਸਲਿਆਂ 'ਚ, ਲੋਕਾਂ ਨਾਲ ਵਰਤੋਂ ਵਿਵਹਾਰ 'ਚ ਇਸ ਮੰਨਣ ਨੂੰ ਲਾਗੂ ਕਰਨਾ ਕਿਹੋ ਜਿਹਾ ਹੋਵੇਗਾ? ਮਤਲਬ ਅਮਲੀ ਜ਼ਿੰਦਗੀ 'ਚ ਮੰਨਣ ਦਾ ਕੀ ਰੂਪ ਹੋ ਸਕਦਾ ਹੈ?
ਬਹੁਤ ਵਧੀਆ ਸਵਾਲ ਹੈ ਸੋਚਣ ਲਈ। ਜੀ, ਤੇ ਇਸੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਤੁਹਾਡਾ ਸਾਰਿਆਂ ਦਾ ਸੁਣਨ ਲਈ ਬਹੁਤ ਧੰਨਵਾਦ।
ਤੇ ਅਗਲੇ ਪੋਡਕਾਸਟ ਵਿੱਚ japjisahib ਦੀ ਅਗਲੀਆਂ ਪੌੜੀਆਂ ਦੀ ਵਿਚਾਰ ਕਰਾਂਗੇ। ਤਦੋਂ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।